ਕਿਤਾਬਾਂ ਦਾ ਮੇਲਾ ਯਾਨੀ ਕਿ ਵਿਸ਼ਵ ਪੁਸਤਕ ਮੇਲਾ ਲੱਗਿਆ ਹੋਇਆ ਹੈ, ਜਿਹੜਾ ਕਿ 10 ਤੋਂ 18 ਫਰਵਰੀ ਤੱਕ ਚੱਲਣਾ ਹੈ। ਤਾਂ ਅਸੀਂ ਇਸ ਵੇਲੇ ਅੰਦਰ ਹੀ ਮੌਜੂਦ ਹਾਂ, ਤਾਂ ਤੁਹਾਨੂੰ ਤਸਵੀਰਾਂ ਦਿਖਾਈਏ ਕਿਤਾਬਾਂ ਦੀਆਂ। ਸ਼ੁਰੂਆਤ ਹੋ ਰਹੀ ਹੈ ਉਸ ਮੇਲੇ ਦੀ। ਤਾਂ ਆਹ ਦੇਖੋ, ਆ ਪੰਜਾਬੀ ਸਾਹਿਤ ਸਭਾ ਵੱਲੋਂ ਇੱਥੇ ਜਿਹੜੀਆਂ ਕਿਤਾਬਾਂ ਨੇ ਉਹ ਲਗਾਈਆਂ ਗਈਆਂ ਨੇ। ਆ ਕਿਤਾਬਾਂ ਤੁਸੀਂ ਦੇਖੋ ਕਿ ਵੱਖਰੇ ਵੱਖਰੇ ਜਿਹੜੀਆਂ ਕਿਤਾਬਾਂ, ਵੱਖਰੇ ਵੱਖਰੇ ਮੁੱਦੇ, ਵੱਖਰੀਆਂ ਵੱਖਰੀਆਂ ਟੌਪਿਕ ਤੇ ਜਿਹੜੀਆਂ ਕਿਤਾਬਾਂ ਨੇ ਉਹ ਇੱਥੇ ਮੌਜੂਦ ਨੇ। ਤੇ ਤੁਹਾਨੂੰ ਹੋਰ ਇੱਥੇ ਕਿਤਾਬਾਂ ਦਿਖਾਵਾਂਗੇ ਕਿ ਆਹ ਤੁਸੀਂ ਦੇਖੋ ਕਿ ਵੱਖਰੀਆਂ ਕਿਤਾਬਾਂ ਨੇ। ਅੰਕਲ, ਕੀ ਕੀ ਕਿਤਾਬਾਂ, ਕਿਹੜੇ ਕਿਹੜੇ ਸਬਜੈਕਟ ਤੇ ਕਿਤਾਬਾਂ ਇੱਥੇ ਮੌਜੂਦ ਨੇ, ਉਹ ਦੱਸੋ।
ਸਾਡੇ ਕੋਲ ਨਾਵਲ, ਕਹਾਣੀ, ਆਲੋਚਨਾ, ਜਿਹੜੇ ਵਧੀਆ ਰਾਈਟਰ ਨੇ ਉਹਨਾਂ ਦੀਆਂ ਕਿਤਾਬਾਂ ਸਾਡੇ ਕੋਲ ਹੈਗੀਆਂ। ਅੰਮ੍ਰਿਤਾ ਪ੍ਰੀਤਮ ਹੋਈ, ਦਲੀਪ ਕੌਰ ਟਿਵਾਣਾ ਹੋਇਆ, ਜਸਵੰਤ ਸਿੰਘ ਕੰਵਲ, ਗੁਰਚਰਨ ਸਿੰਘ ਅਰਸ਼ੀ, ਇਹਨਾਂ ਦੀਆਂ ਕਿਤਾਬਾਂ ਬਹੁਤ ਬੈਸਟ ਨੇ।
ਲੋਕੀ ਕੀ ਮੰਗਦੇ ਆ ਸਭ ਤੋਂ? ਕਿਉਂਕਿ ਹੁਣ ਤੇ ਜ਼ਮਾਨਾ ਬਦਲ ਗਿਆ ਨਾ ਕਿਤਾਬਾਂ ਦਾ, ਹੁਣ ਤੇ ਲੋਕੀ ਮੋਬਾਈਲ ਵਾਲੇ ਹੋ ਗਏ, ਤੇ ਹੁਣ ਕੀ ਮੰਗਦੇ ਆ ਲੋਕ ਆ ਕੇ?
ਹਾਂ, ਹਾਂਜੀ ਹਾਂਜੀ। ਲੋਕ ਨਾ ਚੁਆਇਸ ਕਰਦੇ ਨੇ ਆਪਣੀ, ਪਹਿਲੇ ਲਿਖ ਕੇ ਲਿਆਂਦੇ ਨੇ, ਜੋ ਉਹਨਾਂ ਨੂੰ ਮਿਲਦਾ ਨਹੀਂ ਕਿਤੇ, ਤੇ ਉਹ ਆ ਕੇ ਸਾਡੇ ਕੋਲ ਡਿਮਾਂਡ ਕਰਦੇ ਨੇ। ਅਸੀਂ ਉਹਨਾਂ ਦੀ ਡਿਮਾਂਡ ਪੂਰੀ ਕਰਦੇ ਹਾਂ।
ਕਦੋਂ ਤੋਂ ਤੁਸੀਂ ਲੋਕ ਆ ਰਹੇ ਹੋ ਇੱਥੇ?
ਅਸੀਂ ਤੇ ਬੜੇ ਚਿਰ ਤੋਂ ਆ ਰਹੇ ਜੀ, ਕਈ ਸਾਲਾਂ ਤੋਂ।
ਕੀ ਫਰਕ ਨਜ਼ਰ ਆਉਂਦਾ ਤੁਹਾਨੂੰ ਸਮੇਂ ਦੇ ਨਾਲ, ਕੀ ਤਬਦੀਲੀ ਆਈ ਹੈ ਕਿਤਾਬਾਂ ਦੀ ਦੁਨੀਆ 'ਚ?
ਤੇ ਪੰਜਾਬੀ ਦੀ ਤੇ ਡਿਮਾਂਡ ਹੈ ਅਜੇ, ਕਿਉਂਕਿ ਲੋਕਾਂ ਨੂੰ ਮਿਲਦੀਆਂ ਨਹੀਂ ਕਿਤਾਬਾਂ, ਤੇ ਇਸ ਕਰਕੇ ਨਾ ਇੱਥੇ ਸੇਲ ਹੁੰਦੀ ਹੈ, ਠੀਕ ਹੁੰਦੀ ਹੈ।
ਪੰਜਾਬੀ ਇਤਿਹਾਸ ਨੂੰ ਲੋਕ ਪੜ੍ਹਨਾ ਚਾਹੁੰਦੇ ਆ, ਪੰਜਾਬੀ ਸਾਹਿਤ ਨੂੰ ਲੋਕ ਪੜ੍ਹਨਾ ਚਾਹੁੰਦੇ ਆ।
ਪੰਜਾਬੀ ਸਾਹਿਤ ਵਾਸਤੇ ਵੀ ਸਾਡੇ ਕੋਲ ਬਹੁਤ ਸਾਰੀ ਕਿਤਾਬਾਂ ਹੈਗੀਆਂ, ਇਹ ਸਾਹਮਣੇ ਲੱਗੀਆਂ ਜਿਵੇਂ
ਦੱਸੋ ਕਿਹੜੀ ਕਿਹੜੀ ਕਿਤਾਬ ਲੋਕੀ
ਰਾਜ ਕਰੇਗਾ ਖਾਲਸਾ, ਮਿੱਠ ਬੋਲਣਾ ਸੱਜਣ, ਅਕਾਲੀ ਮੂਸਾ ਦਾ ਇਤਿਹਾਸ, ਗੁਰੂ ਨਾਰੀ ਜੀਵਨ ਵਿਹਾਰ, ਮੀਰੀ ਪੀਰੀ, ਇਹ ਸਭ ਇਤਿਹਾਸ ਵਾਸਤੇ ਉੱਤੇ ਲਿਖਿਆ ਨੇ।
ਤੇ ਲੋਕ ਪੁੱਛਦੇ ਨੇ ਆ ਕੇ ਇਹਨਾਂ ਬਾਰੇ?
ਪੁੱਛਦੇ ਨੇ, ਆ ਕੇ ਲੈਂਦੇ ਵੀ ਹੈਗੇ ਇੱਥੇ।
ਆਹ ਕਿਤਾਬਾਂ ਦਾ ਪਿਆਰ ਹੈ ਲੋਕਾਂ ਦੇ ਨਾਲ, ਜਿਹੜੇ ਕਿ ਆ ਬਾਬਰਨਾਮਾ ਜਾਂ ਇਸ ਤੋਂ ਵੱਖਰੀਆਂ ਵੱਖਰੀਆਂ, ਰਾਜ ਬਾਕੀ ਹੈ, ਹੀਰ ਵਾਰਿਸ ਜੀ।
ਸਾਡੀ ਸ਼ਿਵ ਕੁਮਾਰ ਬੜੀ ਵਿਕਦੀ ਹੈ ਜੀ। ਸ਼ਿਵ ਕੁਮਾਰ ਬਹੁਤ ਵਿਕਦੀ ਹੈ ਹਿੰਦੀ ਦੀ, ਲੋਕਾਂ ਨੂੰ ਮਿਲਦੀ ਨਹੀਂ ਨਾ, ਤੇ ਇਹ ਬਹੁਤ ਵਿਕਦੀ ਹੈ।
ਅੱਛਾ ਅੱਛਾ, ਸ਼ਿਵ ਕੁਮਾਰ ਦੀ ਆਹ ਵਾਲੀ ਕਿਤਾਬ ਜਿਹੜੀ ਹੈ, ਪੂਰਾ ਕਵੀ ਸੰਗ੍ਰਹਿ ਹੈ, ਇਸ ਨੂੰ ਲੋਕ ਜ਼ਿਆਦਾ ਪੜ੍ਹਨਾ ਪਸੰਦ ਕਰਦੇ ਨੇ। ਕਿਆ ਤੁਸੀਂ ਕਿਤਾਬ ਦੇਖੋ। ਹੋਰ ਕੀ ਕੀ ਸਰ ਖਾਸ ਇਹੋ ਜਿਹਾ ਹੁੰਦਾ ਜਿਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਹੋਣ?
ਇਹ ਅੰਮ੍ਰਿਤਾ ਪ੍ਰੀਤਮ ਹੈ, ਟਿਵਾਣਾ ਹੈ ਜੀ, ਜਸਵੰਤ ਸਿੰਘ ਕੰਵਲ ਹੈ, ਬਾਕੀ ਆਲੋਚਨਾ ਦੀਆਂ ਕਿਤਾਬਾਂ ਹੁੰਦੀਆਂ ਕ੍ਰਿਟਿਕਸ।
ਅੱਛਾ, ਤੁਹਾਨੂੰ ਲੱਗਦਾ ਨਹੀਂ ਮੋਬਾਈਲ ਆਉਣ ਨਾਲ, ਕੰਪਿਊਟਰ ਆਉਣ ਨਾਲ, ਡਿਜੀਟਲ ਹੋਣ ਦੇ ਨਾਲ ਕੁਝ ਫਰਕ ਪਿਆ ਹੋਵੇ?
ਅਜੇ ਪੰਜਾਬੀ ਚ ਇੰਨਾ ਨਹੀਂ ਫਰਕ ਪਿਆ।
ਅੱਛਾ,
ਹਾਂ, ਕਿਉਂਕਿ ਲੋਕਾਂ ਨੂੰ ਕਿਤਾਬਾਂ ਮਿਲਦੀਆਂ ਹੀ ਨਹੀਂ, ਉਹਦੇ ਤੇ ਵੀ ਨਹੀਂ ਮਿਲਦੀਆਂ ਅਜੇ ਪੂਰੀਆਂ, ਤੇ ਫਰਕ ਨਹੀਂ ਪਿਆ ਨਾ ਅਜੇ।
ਬਿਲਕੁਲ, ਇਹ ਇੱਕ ਵਧੀਆ ਚੀਜ਼ ਹੈ ਕਿ ਓਨੀਆਂ ਕਿਤਾਬਾਂ ਨਹੀਂ ਮਿਲਦੀਆਂ, ਲੋਕੀ ਜ਼ਿਆਦਾ ਪੜ੍ਹਦੇ ਆ, ਤੇ ਉਸ ਕਰਕੇ ਤੁਹਾਨੂੰ ਹੋਰ ਤਸਵੀਰ ਦਿਖਾਉਂਦੇ ਆ ਕਿ ਇੱਥੇ ਸਰਦਾਰ ਸਾਹਿਬ ਹੋਰ ਇੱਥੇ ਕਰ ਰਹੇ ਨੇ। ਅੰਕਲ, ਕੀ ਖਾਸ ਲੈ ਕੇ ਆਏ ਹੋ ਕਿਤਾਬਾਂ 'ਚ ਦੁਨੀਆ 'ਚ ਇਸ ਵਾਰੀ?
ਦੇਖੋ, ਸਾਰੀਆਂ ਬਹੁਤੀਆਂ ਕਿਤਾਬਾਂ ਧਾਰਮਿਕ ਦੀਆਂ ਸਾਡੇ ਕੋਲ ਹੈਗੀਆਂ, ਜਿਹੜੀਆਂ ਕਿਤੋਂ ਨਹੀਂ ਮਿਲਣਗੀਆਂ ਤੁਹਾਨੂੰ।
ਜੀ?
ਸਾਡੀ ਆਪਣੀ ਪਬਲੀਕੇਸ਼ਨ ਹੈਗੀ ਹੈ ਤੇ ਅਜੇ ਅਸੀਂ ਫਿਲਹਾਲ ਲਗਾ ਰਹੇ ਹਾਂ ਸਟਾਲ ਤੇ ਪੂਰਾ।
ਲੋਕੀ ਕੀ ਪੁੱਛਦੇ ਆ ਜਦੋਂ ਤੁਸੀਂ, ਕਿਉਂਕਿ ਤੁਸੀਂ ਬੜੇ ਲੰਮੇ ਸਮੇਂ ਤੋਂ ਆ ਰਹੇ ਹੋ, ਲੋਕੀ ਕੀ ਮੰਗਦੇ ਆ ਜ਼ਿਆਦਾਤਰ ਆ ਕੇ?
ਜ਼ਿਆਦਾਤਰ ਆ ਕੇ ਧਾਰਮਿਕ ਕਿਤਾਬਾਂ ਜ਼ਿਆਦਾ ਮੰਗਦੇ।
ਹਾਂ, ਪੰਜਾਬੀ ਦਾ ਡਿਜੀਟਲਾਈਜੇਸ਼ਨ ਓਨਾ ਨਹੀਂ ਹੋਇਆ, ਡਿਜੀਟਲ ਓਨਾ ਨਹੀਂ ਹੋਇਆ, ਇਸ ਕਰਕੇ ਜ਼ਿਆਦਾ ਮੰਗ ਹੈ।
ਧਾਰਮਿਕ। ਹਾਂ, ਡਿਜੀਟਲ ਨਹੀਂ ਹੈਗਾ।
ਹਾਂ,
ਉਹ ਚਾਹੁੰਦੇ ਵੀ ਨਹੀਂ ਡਿਜੀਟਲ ਕਰਾਉਣਾ, ਕਿਉਂਕਿ ਉਹਦੇ ਨਾਲ ਇਹ ਕਿ ਕਿਤਾਬਾਂ ਨਹੀਂ ਵਿਕਦੀਆਂ।
ਅੱਛਾ,
ਜਦੋਂ ਡਿਜੀਟਲ ਹੋ ਜਾਏਗਾ, ਲੋਕ ਉੱਥੇ ਹੀ ਪੜ੍ਹ ਲੈਣਗੇ ਤੇ ਇੱਥੇ ਕੌਣ ਆਏਗਾ ਖਰੀਦ।
ਅੱਛਾ, ਤੁਸੀਂ ਜਦੋਂ ਇੱਥੇ ਹੁਣ ਇੰਨੇ ਸਾਲਾਂ ਤੋਂ ਆ ਰਹੇ ਹੋ ਤੇ ਲੋਕ ਸਭ ਤੋਂ ਜ਼ਿਆਦਾ ਆ ਕੇ ਕਿਹੜੀ ਇਹੋ ਜਿਹੀ ਤੁਹਾਡੀ ਕਿਤਾਬ ਹੈ ਜਿਹੜੀ ਲੋਕ ਆ ਕੇ ਜ਼ਿਆਦਾ ਕਹਿੰਦੇ ਨੇ ਕਿ ਸਾਨੂੰ ਇਹ ਕਿਤਾਬ ਚਾਹੀਦੀ ਹੈ?
ਸਾਡੇ ਕੋਲ ਹਰ ਤਰ੍ਹਾਂ ਦੀ ਕਿਤਾਬ ਹੈ। ਮੈਂ DU ਦਾ ਵੈਂਡਰ ਹੈਗਾ ਔਰ ਮੇਰੇ ਕੋਲ ਹਰ ਵੈਰਾਈਟੀ ਹੈਗੀ। ਹਰ ਬੰਦੇ ਦੇ, ਪੰਜਾਬ ਦੇ ਜਿੰਨੇ ਪਬਲਿਸ਼ਰ ਨੇ, ਸਭ ਦੀਆਂ ਕਿਤਾਬਾਂ ਮੇਰੇ ਕੋਲ ਅਵੇਲੇਬਲ ਨੇ।
ਨਹੀਂ
ਔਰ ਜਿਹੜੇ ਸਟੂਡੈਂਟ ਆਉਂਦੇ ਨੇ, ਉਹ ਆਉਂਦੇ ਹੀ ਆ ਕੇ ਆਪਣੇ ਕ੍ਰਿਟਿਸਿਜ਼ਮ ਦੀਆਂ ਕਿਤਾਬਾਂ ਜ਼ਿਆਦਾ ਲੈਂਦੇ, ਪੰਜਾਬ ਤੋਂ ਜਿੰਨੇ ਬੰਦੇ ਆ।
ਕਿੰਨਾ ਫਰਕ ਪਿਆ ਪਿਛਲੇ ਸਮੇਂ ਤੋਂ ਹੁਣ ਤੱਕ? ਕਿਤਾਬਾਂ ਕਿੰਨੀਆਂ ਬਦਲੀਆਂ? ਕਿਉਂਕਿ ਇਹਨੂੰ ਕਿਤਾਬਾਂ ਦਾ ਕੁੰਭ ਦਾ ਮੇਲਾ ਕਿਹਾ ਜਾਂਦਾ ਹੈ। ਕਿੰਨੀ ਬਦਲੀ ਹੈ ਦੁਨੀਆ?
ਦੁਨੀਆ ਬਹੁਤ ਬਦਲ ਗਈ ਹੈ। ਜਿੰਨਾ ਪਹਿਲਾਂ ਪੜ੍ਹਾ ਸੀ, ਪੜ੍ਹਨ ਦਾ ਰੁਝਾਨ ਸੀ, ਓਨਾ ਨਹੀਂ ਰਹਿ ਗਿਆ। ਈਵਨ ਸਟੂਡੈਂਟ ਵੀ ਜਿਹੜੇ ਨੇ, ਉਹ ਕਹਿੰਦੇ ਨੇ PDF ਅਸੀਂ ਬਣਾ ਲਈਏ ਤੇ PDF ਤੋਂ ਅਸੀਂ ਪੜ੍ਹਾਂਗੇ, ਅਸੀਂ ਕਿਤਾਬਾਂ ਲੈ ਕੇ ਕੀ ਕਰਨਾ? ਫਿਰ ਵੀ ਵਿਕਦੀਆਂ ਨੇ, ਅਸੀਂ ਇਹ ਨਹੀਂ ਕਹਿੰਦੇ ਨਹੀਂ ਵਿਕਦੀਆਂ, ਵਿਕਦੀਆਂ ਨੇ ਕਿਤਾਬਾਂ।
ਇਹ ਕਿਤਾਬਾਂ ਦੀ ਦੁਨੀਆ ਕਿ ਤੁਸੀਂ ਆਓ, ਕਿਤਾਬ ਪੜ੍ਹੋ। ਆ ਵੱਖਰੀਆਂ ਵੱਖਰੀਆਂ ਕਿਤਾਬਾਂ ਨੇ ਹਰ ਤਰੀਕੇ ਦੀਆਂ, ਜਿਹੜੀਆਂ ਤੁਸੀਂ ਪੜ੍ਹਨੀਆਂ ਚਾਹੋ। ਖਾਸ ਤੌਰ ਤੇ ਜਿਵੇਂ ਦੱਸ ਰਹੇ ਨੇ ਕਿ ਇਤਿਹਾਸ ਨਾਲ ਜੁੜੀਆਂ ਜਿਹੜੀਆਂ ਲੋਕਾਂ ਦੀ ਮੰਗ ਜ਼ਿਆਦਾ ਹੈ, ਲੋਕੀ ਇਤਿਹਾਸ ਪੜ੍ਹਨਾ ਚਾਹੁੰਦੇ ਨੇ। ਪੰਜਾਬੀ ਦਾ ਜਿਹੜਾ ਪ੍ਰਕਾਸ਼ਨ ਹੈ, ਉਹ ਜ਼ਿਆਦਾ ਅਜੇ ਤੱਕ ਡਿਜੀਟਲ ਨਹੀਂ ਹੋਇਆ ਤੇ ਇਸ ਕਰਕੇ ਵੀ ਲੋਕਾਂ ਦਾ ਜਿਹੜਾ ਰੁਝਾਨ ਹੈ, ਉਹ ਕਿਤਾਬਾਂ ਵੱਲ ਜ਼ਿਆਦਾ ਹੈ। ਕੈਮਰਾਮੈਨ ਪ੍ਰਵੀਨ ਦੇ ਨਾਲ ਹਰਪ੍ਰੀਤ ਸਿੰਘ, PTC News, Delhi. Delhi में प्रगति मैदान में किताबों का मेला लगातार जारी है 10 से 18 फरवरी तक। आइए, किताबें पढ़िए, जानिए इतिहास को, पढ़िए, सोचिए, क्योंकि डिजिटल के इस युग में अगर इंसान की सबसे अच्छी अगर किसी को दोस्त कहा गया है तो वो किताबें हैं। और वो इस तरीके से जब आपको यहाँ पर बहुत सारी किताबें देखने, पढ़ने, सुनने को मिले तो उसका शायद माहौल एक अलग होगा, क्योंकि किताबें जो हैं वो इंसान की सबसे अच्छी दोस्त कही जाती हैं। कैमरामैन प्रवीण के साथ हरप्रीत सिंह, PTC News, Delhi.